ਤਾਂ ਇਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਇਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ ਤੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਨੇ ਤੇ ਇਹਨਾਂ ਨੂੰ ਬੰਦਿਆਂ ਨੂੰ ਜ਼ਖਮੀ ਕੀਤਾ। ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਤੇ ਦੂਜਾ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ, ਉਹ ਤੇਈਵੇਂ ਦਿਨ 'ਚ ਪਹੁੰਚ ਗਿਆ, ਉਹਦੀ ਹਾਲਤ ਬਹੁਤ ਗੰਭੀਰ ਹੈ ਤੇ ਦੋਵੇਂ ਸਰਕਾਰਾਂ ਇਹਨਾਂ ਦੀਆਂ ਜ਼ਿੰਮੇਵਾਰ ਨੇ, ਉਹਨਾਂ ਨੂੰ ਅਸੀਂ ਦੋਨਾਂ ਨੂੰ ਦੋਸ਼ੀ ਸਮਝਦੇ ਹਾਂ। ਇਸ ਸਬੰਧ ਦੇ ਵਿੱਚ ਤੀਜਾ ਜਿਹੜਾ ਇੱਕ ਨਵਾਂ ਡਰਾਫਟ ਕੱਢਿਆ ਕੇਂਦਰ ਨੇ ਰਾਜਾਂ ਨੂੰ, ਮੁੜ ਕੇ ਸਾਡੇ ਖੇਤੀ ਕਾਨੂੰਨ ਮੁੜ ਕੇ ਸਾਡੇ ਤੇ ਠੋਸਣ ਦੀ ਖਾਤਰ ਜਿਹੜੇ ਵਾਪਸ ਲਏ ਸੀ ਦੋ ਹਜ਼ਾਰ ਇੱਕੀ ਚ, ਇਹਨੂੰ ਲੋਕਾਂ ਸਾਹਮਣੇ ਲੈ ਕੇ ਜਾਣਾ ਤੇ ਸਰਕਾਰ ਤੇ ਦਬਾਅ ਪਾਉਣਾ ਕਿ ਇਹਨੂੰ ਰੱਦ ਕਰੋ। ਇਹ ਇਹ ਸਾਡਾ ਪ੍ਰੋਗਰਾਮ। ਤੇ ਤੀਜੀ ਜਿਹੜੀ ਪੰਜਾਬ ਸਰਕਾਰ ਤੇ ਆਪਣਾ ਨਵੀਂ ਖੇਤੀ ਨੀਤੀ ਜਿਹੜੀ ਉਹਨਾਂ ਨੇ ਲਿਆਂਦੀ ਆ, ਉਹਨੂੰ ਉਹ ਲਾਗੂ ਕਰਨ ਤੇ ਤੇ ਦਬਾਅ ਪਾਉਣ ਦਾ ਸਾਡਾ ਇਹ ਪ੍ਰੋਗਰਾਮ। ਅਸੀਂ ਤੇਈ ਤਰੀਕ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ ਇੱਕ ਦਿਨ ਦੇ ਪ੍ਰਦਰਸ਼ਨ ਕਰਾਂਗੇ। ਉਹ ਤੇਈ ਦੀ ਤਿਆਰੀ ਵਾਸਤੇ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਇਧਰੋਂ ਹਦਾਇਤ ਕਰਦੇ ਹਾਂ ਕਿ ਵੀਹ ਤਰੀਕ ਨੂੰ, ਇੱਕੀ ਨੂੰ ਇੱਕੀ ਤਰੀਕ ਨੂੰ ਉਹ ਸਾਰੇ ਜ਼ਿਲ੍ਹੇ ਇਹ ਮੀਟਿੰਗਾਂ ਕਰਨ ਆਪਣੇ ਪ੍ਰੋਗਰਾਮ ਦੀ ਤਿਆਰੀ ਕਰਨ ਦੀ ਖਾਤਰ। ਇੱਕ ਤਾਂ ਜੀ ਇਹ ਤੈਅ ਹੋਇਆ।
ਪੂਰੇ ਦੇਸ਼ ਦਾ ਪ੍ਰੋਗਰਾਮ ਹੈ।
ਦੂਜਾ ਜਿਹੜੀ ਚਿੱਠੀ ਆਈ ਹੈ ਕਿਰਤੀ ਕਿਸਾਨ ਮਜ਼ਦੂਰ ਫੋਰਮ ਵੱਲੋਂ, ਪੰਧੇਰ ਵੱਲੋਂ, Skm ਦੇ ਨਾਂ ਤੇ ਚਿੱਠੀ ਹੈ, ਉਹ ਤੁਸੀਂ ਵੀ ਪੜ੍ਹੀ ਹੈ, ਤੁਹਾਨੂੰ ਵੀ ਦਿਖਾਈ ਹੈ ਅਸੀਂ। ਉਹਦੇ ਸੰਬੰਧ 'ਚ ਸਾਡੀ ਏਕਤਾ ਕਮੇਟੀ ਨੇ ਚੌਵੀ ਤਰੀਕ ਉਹਨਾਂ ਨਾਲ ਮੀਟਿੰਗ ਦੀ ਰੱਖੀ ਹੈ ਪਟਿਆਲੇ।
ਇੱਕੀ ਇੱਕੀ
ਇੱਕੀ ਇੱਕੀ ਹੈ, ਇੱਕੀ ਤਰੀਕ ਅਸੀਂ ਉਹ ਮੀਟਿੰਗ ਰੱਖੀ ਹੈ ਉਹਨਾਂ ਨਾਲ ਪਟਿਆਲੇ, ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਸੱਦਾ ਦਿੱਤਾ ਜਾਊਗਾ ਵੀ ਆਓ ਸਾਡੇ ਨਾਲ ਗੱਲਬਾਤ ਕਰੋ।
ਇੱਕੀ ਤਰੀਕ ਦੋਨੇ ਫੋਰਮਾਂ ਨੂੰ।
ਦੋਨੇ ਫੋਰਮਾਂ ਨੂੰ ਸੱਦਾ ਹੋਊਗਾ, ਸਾਡੀ ਏਕਤਾ ਕਮੇਟੀ ਜਾਊਗੀ, ਜਿਹਦੇ ਵਿੱਚ ਅਸੀਂ ਛੇ ਮੈਂਬਰ ਆ, ਰਾਜੇਵਾਲ ਸਾਹਿਬ, ਰਮਿੰਦਰ ਪਟਿਆਲਾ, ਦਰਸ਼ਨ ਡਾਕਟਰ ਦਰਸ਼ਨਪਾਲ ਤੇ ਮੈਂ ਜੋਗਿੰਦਰ ਉਗਰਾਹਾਂ, ਸਾਥੀ ਯੁੱਧਵੀਰ ਜੀ ਤੇ ਹਨਨ ਮੁੱਲਾ ਜੀ। ਅਸੀਂ ਛੇ ਬੰਦੇ ਉਸ ਕਮੇਟੀ ਸ਼ਾਮਲ ਆ, ਅਸੀਂ ਉਹਨਾਂ ਨਾਲ ਵਾਰਤਾ ਕਰਾਂਗੇ। ਸੁਣੋ ਅੱਗੇ
ਨਾ ਕਹਿੰਦੇ ਰਿਪੀਟ ਕਰ
ਵੀ ਚੌਵੀ ਦਸੰਬਰ ਨੂੰ ਇਹੀ ਜਥੇਬੰਦੀਆਂ ਜਿਹੜੀਆਂ ਪੰਜਾਬ ਵਾਲੀਆਂ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਨੇ, ਇਸੇ ਹਾਲ 'ਚ ਇਕੱਠੀਆਂ ਹੋਣਗੀਆਂ ਤਾਂ ਕਿ ਅਗਲੇ ਹਾਲਾਤ ਨੂੰ ਦੇਖਦਿਆਂ ਹੋਇਆਂ ਇਹਨਾਂ ਇਸ਼ੂਆਂ ਤੇ ਜਿਨ੍ਹਾਂ ਤੇ ਅਸੀਂ ਤੇਈ ਦਾ ਪ੍ਰੋਗਰਾਮ ਕਰ ਰਹੇ ਹਾਂ, ਪੰਜਾਬ ਦੇ ਵਿੱਚ ਕਿਸੇ ਇੱਕ ਥਾਂ ਤੇ ਵੱਡਾ ਇਕੱਠ ਕਰਨ ਦਾ ਤੇ ਵੱਡਾ ਇਕੱਠ ਕਰਕੇ ਦੋਨੇ ਸਰਕਾਰਾਂ ਨੂੰ ਨਿਸ਼ਾਨਾ ਬਣਾ ਕੇ ਮੋਰਚੇ ਵਿੱਚ ਚੱਲਦੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ, ਦਿੱਲੀ ਵਾਲੇ ਮੋਰਚੇ ਨਾਲ ਸੰਬੰਧਿਤ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ ਦਾਬ ਤੇ ਜ਼ੋਰ ਦਿੱਤਾ ਜਾਊਗਾ। ਇਹ ਸਾਨੂੰ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਲਗਭਗ ਇਹ ਫੈਸਲੇ ਕੀਤੇ ਨੇ। ਜੇ ਕੋਈ ਫੈਸਲਾ ਰਹਿ ਗਿਆ ਤਾਂ ਦੂਜਾ ਸਾਥੀ ਬੋਲ ਸਕਦਾ ਉਹਦੇ ਤੇ।
ਮਨਜੀਤ ਸਿੰਘ ਧਨੇਰ ਬੋਲੇ।
ਮਨਜੀਤ ਸਿੰਘ ਧਨੇਰ ਤੇ ਬਾਕੀ ਬੋਲਣ।
ਧਨੇਰ ਸਾਹਿਬ।
ਸਤਿਕਾਰਯੋਗ ਪ੍ਰੈਸ ਵਾਲੇ ਸਾਥੀਓ, ਉਗਰਾਹਾਂ ਜੀ ਨੇ ਤਕਰੀਬਨ ਸਾਰੀ ਗੱਲ ਤੁਹਾਡੇ ਸਾਹਮਣੇ ਰੱਖਤੀ ਜੋ ਅਸੀਂ ਅੱਜ ਡਿਸਕਸ਼ਨ ਕੀਤਾ ਹੈ।
ਨੇੜੇ।
ਅਸੀਂ ਇਹ ਮਹਿਸੂਸ ਕੀਤਾ ਹੈ ਬਈ ਸਰਕਾਰਾਂ ਪੰਜਾਬ ਤੇ ਸੈਂਟਰ ਦੀਆਂ ਬੜੀਆਂ ਢੀਠ ਬਣੀਆਂ ਹੋਈਆਂ ਹੈ। ਇੱਕ ਪਾਸੇ ਬੰਦੇ ਦੀ ਜ਼ਿੰਦਗੀ ਜਾ ਰਹੀ ਆ ਤੇ ਸਰਕਾਰਾਂ ਮੂਕ ਦਰਸ਼ਕ ਬਣ ਕੇ ਦੇਖ ਰਹੀਆਂ ਨੇ। ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਦੀ ਮੀਟਿੰਗ ਦਾ ਸੁਨੇਹਾ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਸੈਂਟਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ ਤਾਂ ਕਿ ਸਾਡੇ ਕਿਸਾਨ ਆਗੂ ਦੀ ਜਾਨ ਬਚਾਈ ਜਾ ਸਕੇ। ਸਾਡਾ ਕਿਸਾਨ ਆਗੂ ਬੜਾ ਮਹਿੰਗਾ ਹੈ। ਇਸ ਕਰਕੇ ਅਸੀਂ ਜਿਹੜਾ ਤੇਈ ਤਰੀਕ ਦਾ ਭਾਰਤ ਪੱਧਰ ਦਾ ਫੈਸਲਾ ਭਾਰਤ ਦੇ ਸਾਰੇ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਜਿੱਥੇ ਧਰਨੇ ਮੁਜ਼ਾਹਰੇ ਹੋਣੇ ਨੇ, ਅੱਜ ਇਸ ਫੋਰਮ ਨੇ ਬੜੀ ਤਨਦੇਹੀ ਨਾਲ ਉਸ ਪ੍ਰੋਗਰਾਮ ਨੂੰ ਲਾਗੂ ਕਰਨ ਵਾਸਤੇ ਤੇਈ ਤਰੀਕ ਨੂੰ ਇੱਕੀ ਦੀਆਂ ਮੀਟਿੰਗਾਂ ਰੱਖੀਆਂ ਨੇ। ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਿਰ ਜੋੜ ਕੇ ਮੀਟਿੰਗ ਕਰਨਗੀਆਂ। ਖਾਸ ਗੱਲ ਇਹਦੇ 'ਚ ਇਹ ਹੋਊਗੀ ਬਈ ਸਾਥੀ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਹਰੇਕ ਜ਼ਿਲ੍ਹੇ ਦੇ ਵਿੱਚ ਸਾਡੇ ਵਿੱਚ ਸ਼ਾਮਲ ਹੈ ਤੇ ਮੀਟਿੰਗਾਂ ਵੀ ਸਾਂਝੀਆਂ ਕਰਾਂਗੇ ਤੇ ਜਿਹੜਾ ਤੇਈ ਦਾ ਪ੍ਰੋਗਰਾਮ ਉਹ ਵੀ ਸਾਂਝਾ ਕਰਾਂਗੇ। ਉਸ ਤੋਂ ਬਾਅਦ ਚੌਵੀ ਤਰੀਕ ਨੂੰ ਜਿਹੜੀ ਇਹਨਾਂ ਨੇ ਦੱਸੀ ਆ ਵੀ ਐਸੀ ਜਗ੍ਹਾ ਤੇ ਮੀਟਿੰਗ ਹੋਊਗੀ, ਅਸੀਂ ਉਦੋਂ ਤੱਕ ਪੰਜਾਬ ਸਰਕਾਰ ਦਾ ਜਿਹੜਾ ਪੰਜਾਬ ਸਰਕਾਰ ਨੇ ਕੱਲ੍ਹ ਨੂੰ ਮੀਟਿੰਗ ਸੱਦੀ ਹੈ, ਅਸੀਂ ਉਹਦੇ 'ਚ ਕਹਾਂਗੇ ਬਈ ਇਹ ਜਿਹੜੀ ਸੈਂਟਰ ਵੱਲੋਂ ਨੀਤੀ ਆਈ ਹੈ ਕਾਲੇ ਕਾਨੂੰਨ ਲਾਗੂ ਕਰਨ ਦੀ ਟੇਢੇ ਢੰਗ ਨਾਲ, ਉਹਨਾਂ ਨੂੰ ਰੱਦ ਕਰੇ ਤੇ ਜਿਹੜੀ ਪੰਜਾਬ ਸਰਕਾਰ ਨੇ ਖੇਤੀ ਨੀਤੀ ਬਣਾਈ ਆ ਉਹ ਸਾਡੇ ਨਾਲ ਸਾਂਝੀ ਕਰਕੇ ਉਹ ਕਿਵੇਂ ਲਾਗੂ ਕਰਨੀ ਆ ਉਹ ਲਾਗੂ ਕੀਤੀ ਜਾਵੇ। ਅਗਰ ਜੇ ਪੰਜਾਬ ਸਰਕਾਰ ਇਹ ਨਹੀਂ ਕਰਦੀ ਤਾਂ ਅਸੀਂ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਜਿਹੜਾ ਆ ਪ੍ਰੋਗਰਾਮ ਰੱਖਣਾ ਹੈ, ਪੰਜਾਬ ਸਰਕਾਰ ਨੂੰ ਵੀ ਚਣੇ ਚਵਾਵਾਂਗੇ ਤੇ ਸੈਂਟਰ ਸਰਕਾਰ ਨੂੰ ਵੀ ਚਣੇ ਚਵਾਵਾਂਗੇ। ਇੱਕ ਗੱਲ ਦੱਸ ਦਈਏ ਸਮੇਂ ਦੀਆਂ ਸਰਕਾਰਾਂ ਨੂੰ ਵੀ ਜਵੀ ਬਾਣ ਲਾਗੇ ਤਵੀ ਰੋਸ ਜਾਗੇ। ਪੰਜਾਬੀ ਅੱਜ ਉਸ ਰਾਹ ਤੇ ਆ ਗਏ। ਸਾਨੂੰ ਇਹ ਲੱਗਦਾ ਵੀ ਜਿਵੇਂ ਅਸੀਂ ਪਹਿਲਾਂ ਦਿੱਲੀ ਵੱਲ ਨੂੰ ਸੰਗਰਾਮ ਕਰਨ ਗਏ ਸੀ ਤਾਂ ਉਦੋਂ ਪਹਿਲਾਂ ਅਸੀਂ ਤਿਆਰੀ ਕੀਤੀ ਸੀ ਪੰਜਾਬ ਦੇ ਵਿੱਚ, ਅੱਜ ਫੇਰ ਸਾਡੀ ਅਨਸਰ ਦੀ ਲੋੜ ਹੈ। ਅਸੀਂ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਸਰਕਾਰ ਦੀਆਂ ਇਹ ਨੀਤੀਆਂ ਬਾਰੇ ਸਮਝਾਵਾਂਗੇ, ਲੋਕਾਂ ਨੂੰ ਤਿਆਰ ਕਰਾਂਗੇ ਤੇ ਵੱਡੇ ਕਾਫਲੇ ਜੋੜ ਕੇ ਸੰਘਰਸ਼ਾਂ ਦੇ ਵਿੱਚ ਸਿਰ ਜੋੜਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ, ਦੋਨਾਂ ਸਰਕਾਰਾਂ ਨੂੰ ਮਜਬੂਰ ਕਰਾਂਗੇ ਵੀ ਉਹ ਬਾਰਡਰਾਂ ਤੇ ਲੜਦੇ ਜਿਹੜੇ, ਜਿਨ੍ਹਾਂ ਨੂੰ ਤੀਜੇ ਦਿਨ ਤੁਸੀਂ ਬਰੂਦ ਦੀਆਂ ਗੋਲੀਆਂ, ਅੱਥਰੂ ਗੈਸ ਦੇ ਗੋਲੇ ਸੁੱਟ ਕੇ ਜ਼ਖਮੀ ਕਰ ਰਹੇ ਹੋ ਉਹ ਸਾਡੇ ਹੈ। ਬੇਸ਼ੱਕ ਅਸੀਂ ਉੱਥੇ ਜਾ ਕੇ ਉਹਦੇ ਵਿੱਚ ਸ਼ਮੂਲੀਅਤ ਨਹੀਂ ਕਰਦੇ, ਪਰ ਅਸੀਂ ਉਹਨਾਂ ਦੀ ਖਾਤਰ ਲੜ ਰਹੇ ਹਾਂ। ਲੜਾਈ ਦਾ ਢੰਗ ਹਰੇਕ ਦਾ ਵੱਖਰੋ ਵੱਖਰਾ ਹੈ। ਕਈ ਜਥੇਬੰਦੀਆਂ ਗਈਆਂ ਵੀ ਨੇ, ਆਜ਼ਾਦ ਤੌਰ ਤੇ ਸਾਡੀਆਂ ਜਥੇਬੰਦੀਆਂ ਉਹਦੀ ਸਪੋਰਟ ਵੀ ਕਰ ਰਹੀਆਂ, ਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੀ ਗਈ ਹੈ, ਹੋਰ ਵੀ ਸਾਥੀ ਗਏ ਨੇ। ਇਸ ਕਰਕੇ ਜਿਹੜਾ Skm ਦਾ ਸੱਦਾ ਉਹ ਸਾਡਾ ਇਹ ਹੈ ਵੀ ਅਸੀਂ ਪੂਰਾ ਜ਼ੋਰ ਲਾ ਕੇ ਉਹਨਾਂ ਸਾਥੀਆਂ ਦੀ ਜਾਨ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹੜੀਆਂ ਮੰਗਾਂ ਵੀ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਸ਼ਾਮ ਨੂੰ ਸੱਤ ਵਜੇ ਗਵਰਨਰ ਸਾਹਿਬ ਦੇ ਨਾਲ ਮੀਟਿੰਗ ਰੱਖੀ ਗਈ ਹੈ ਔਰ ਉੱਥੇ ਸਾਰੀਆਂ ਹੀ
ਇੱਕ ਡਰਾਫਟ ਰੱਦ ਕਰਨ ਵਾਲਾ ਰਹਿ ਗਿਆ ਵੀ ਡਰਾਫਟ ਰੱਦ ਕਰਤਾ ਸੀ ਜਿਹੜਾ ਆਇਆ।
ਕੋਈ ਨਹੀਂ ਕਰ ਉੱਥੇ Skm ਦੀਆਂ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਅੱਜ ਜਾਣਗੀਆਂ, ਉਹਨਾਂ ਨਾਲ ਮੁਲਾਕਾਤ ਕਰਨਗੀਆਂ ਕਿ ਉਸੇ ਵਿਸ਼ੇ ਤੇ ਜਿਹੜੇ ਵਿਸ਼ੇ ਤੇ ਅੰਦੋਲਨ ਚੱਲ ਰਿਹਾ, ਜਿਹਦੇ ਵਿਸ਼ੇ ਤੇ ਅੱਜ ਮੀਟਿੰਗ ਹੋਈ ਹੈ। ਸੋ ਦੂਜਾ, ਆਮ ਲੋਕਾਂ ਦੇ ਵਿੱਚ ਕਈ ਵਾਰੀ ਇਹ ਭਰਮ ਭੁਲੇਖਾ ਹੁੰਦਾ ਕਿ ਇਹ ਜਥੇਬੰਦੀਆਂ ਘਰਾਂ ਦੇ ਵਿੱਚ ਬੈਠੀਆਂ ਇਹ ਅੰਦੋਲਨ ਨਹੀਂ ਲੜ ਰਹੀਆਂ। ਆ ਤੁਹਾਨੂੰ ਯਾਦ ਹੋਣਾ ਜਦੋਂ ਵੀਹ ਸੌ ਵੀਹ ਦਾ ਵੀ ਅੰਦੋਲਨ ਹੋਇਆ ਸੀ, ਉਸ ਵੇਲੇ ਪੂਰੇ ਭਾਰਤ ਦੇ ਵਿੱਚ ਇਹ ਅੰਦੋਲਨ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਫੈਲਿਆ ਸੀ। ਉਹ ਤਾਂ ਫੈਲਿਆ ਸੀ ਕਿ ਉਹਦੇ ਮਗਰ ਪੰਜਾਬ ਜਾਂ ਆਮ ਸਟੇਟਾਂ ਦੇ ਵਿੱਚ ਮੌਲਾਂ ਦੇ ਉੱਪਰ, ਟੋਲ ਪਲਾਜ਼ਿਆਂ ਦੇ ਉੱਪਰ, ਸੜਕਾਂ ਤੇ ਜਾਮ, ਰੇਲ ਆਵਾਜਾਈ ਬੰਦ, ਸਾਰਾ ਕੁਛ ਮਾਹੌਲ ਬਣਾਉਣਾ ਪੈਂਦਾ ਆ। ਬੇਸ਼ੱਕ ਉਹ ਸਾਥੀ ਬਾਰਡਰਾਂ ਤੇ ਲੜ ਰਹੇ ਆ। ਜਿਹੜਾ Skm ਦਾ ਵੱਡਾ ਧੜਾ ਆ ਪੂਰੇ ਭਾਰਤ ਦਾ, ਜਿਸ ਤਰ੍ਹਾਂ ਧਨੇਰ ਸਾਹਿਬ ਨੇ ਦੱਸਿਆ ਕਿ ਤੇਈ ਤਰੀਕ ਨੂੰ ਵੱਡਾ ਪ੍ਰੋਗਰਾਮ ਪੂਰੇ ਦੇਸ਼ ਦੇ ਵਿੱਚ ਜਿਹੜਾ ਕੀਤਾ ਜਾਊਗਾ ਜ਼ਿਲ੍ਹਾ ਹੈੱਡਕੁਆਟਰਾਂ ਦਾ। ਉਸ ਤੋਂ ਬਾਅਦ ਜਿਹੜੀ ਇੱਥੇ ਚੰਡੀਗੜ੍ਹ ਦੇ ਵਿੱਚ ਅਸੀਂ ਮੀਟਿੰਗ ਕਰਾਂਗੇ ਚੌਵੀ ਤਰੀਕ ਨੂੰ, ਉਹਦੇ ਵਿੱਚ ਸਮੇਂ ਦੇ ਹਾਲਾਤਾਂ ਨੂੰ ਦੇਖ ਕੇ ਵੱਡਾ ਐਕਸ਼ਨ ਪ੍ਰੋਗਰਾਮ ਦੇਵਾਂਗੇ ਤਾਂ ਜੋ ਜਿਹੜੇ ਲੜਨ ਵਾਲੇ ਸਾਡੇ ਸਾਥੀ ਆ ਉਹਨਾਂ ਦੀ ਤਾਕਤ ਹੋਰ ਵੱਧ ਸਕੇ। ਸੋ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਇਹ ਜਿਹੜੇ ਖੇਤੀ ਕਾਨੂੰਨ ਦੁਬਾਰਾ ਲਾਗੂ ਹੋਣ। ਐਮਐਸਪੀ ਦੀ ਵੱਡੀ ਲੜਾਈ ਤੇ ਹੈ ਹੀ ਹੈ, ਪਰ ਇੱਕ ਬੜੀ ਸੋਚਣ ਵਾਲੀ ਗੱਲ ਆ ਕਿ ਜਿਹੜਾ ਦੁਬਾਰਾ ਤੋਂ ਕਾਨੂੰਨ ਲਿਆ ਕੇ ਸਟੇਟਾਂ ਨੂੰ ਦਿੱਤੇ ਗਏ ਆ ਕਿ ਇਹਨਾਂ ਤੇ ਗੌਰ ਕੀਤਾ ਜਾਵੇ। ਪਰ ਜਿਹੜੀ ਪੰਜਾਬ ਸਰਕਾਰ ਆ, ਸਾਨੂੰ ਉੱਤੇ ਵੀ ਕਿਤੇ ਨਾ ਕਿਤੇ ਆਸ਼ੰਕਾ ਆ ਕਿ ਜਿਹੜੇ ਪੰਜਾਬ ਸਰਕਾਰ ਦੇ ਹਵਾਲੇ ਇਹ ਕਾਨੂੰਨ ਦਿੱਤੇ ਆ, ਉਹਨਾਂ ਨੂੰ ਵੀ ਕਿਸਾਨਾਂ ਦੇ ਪੱਖ ਦੇ ਵਿੱਚ ਖੜੇ ਹੋਣਾ ਚਾਹੀਦਾ ਆ। ਜਿਹੜੀ ਖੇਤੀ ਨੀਤੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਾਹਮਣੇ ਲੈ ਕੇ ਆਏ ਸੀ, ਉਹਦੇ ਵਿੱਚ ਥੋੜੀ ਬਹੁਤੀ ਸੋਧ ਕਰਕੇ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਕੇ ਉਹਨੂੰ ਲਾਗੂ ਕਰਨ। ਆਲਰੇਡੀ ਪੰਜਾਬ ਤੇ ਹਰਿਆਣੇ ਦੇ ਵਿੱਚ ਤੇ ਜਿਹੜੀਆਂ ਸਰਕਾਰੀ ਮੰਡੀਆਂ ਉਹ ਹੈ ਹੀ ਨੇ, ਪਰ ਦੂਜੀਆਂ ਸਟੇਟਾਂ ਦਾ ਢਾਂਚਾ ਹਾਲੇ ਵਿਗੜਿਆ ਹੋਇਆ ਆ। ਐਮਐਸਪੀ ਦੀ ਲੜਾਈ ਤੇ ਵੱਡੀ ਹੈ ਹੀ, ਪਰ ਜੇਕਰ ਇਹ ਦੂਜੀ ਹੁਣ ਕਾਨੂੰਨਾਂ ਦੀ ਲੜਾਈ ਵੀ ਸਾਡੇ ਉੱਪਰ ਦੁਬਾਰਾ ਟੇਢੇ ਤਰੀਕੇ ਦੇ ਨਾਲ ਪਾ ਦਿੱਤੀ, ਉਹਦੇ ਬਾਰੇ ਵੀ ਜਿਹੜਾ ਸਾਨੂੰ ਸਾਰਿਆਂ ਨੂੰ ਸੋਚ ਵਿਚਾਰ ਕਰਨ ਦੀ ਲੋੜ ਆ। ਸੋ ਮੈਂ ਉਗਰਾਹਾਂ ਸਾਹਿਬ ਨੂੰ ਬੇਨਤੀ ਕਰਦਾ ਕਿ ਜੋ ਕੁਝ ਰਹਿ ਗਿਆ ਹੋਵੇ ਤਾਂ।
ਹਾਂਜੀ,
ਬਸ ਸਾਥੀਓ, ਸਾਡੇ ਕੋਲੋਂ ਗੱਲ ਆ ਗਈ, ਜੇ ਕਿਸੇ ਦਾ ਕੋਈ ਸਵਾਲ ਹੈ ਤਾਂ ਕਰ।
ਨਹੀਂ ਕਹਿੰਦੇ ਮੈਂ ਨਹੀਂ ਬੋਲਣਾ।
ਇੱਕੋ ਇੱਕੋ ਹੀ ਗੱਲ ਆ ਥੋੜੀ ਜੀ ਵੀ ਇਹ ਸਪਸ਼ਟ ਕਰ ਦਈਏ, ਅੱਜ ਦੀ ਜਿਹੜੀ ਮੀਟਿੰਗ ਆ, ਜਿਹੜਾ ਸੈਂਟਰ ਨੇ ਖਰੜਾ ਭੇਜਿਆ ਪੰਜਾਬ ਸਰਕਾਰ ਨੂੰ, ਉਹਨੂੰ ਪੂਰੀ ਤਰ੍ਹਾਂ ਰੱਦ ਕੀਤਾ ਤੇ ਪੰਜਾਬ ਸਰਕਾਰ ਨੂੰ ਅਸੀਂ ਕਹਿ ਰਹੇ ਹਾਂ ਪੰਜਾਬ ਸਰਕਾਰ ਵੀ ਉਹਨੂੰ ਰੱਦ ਕਰੇ, ਨਹੀਂ ਫਿਰ ਸੰਘਰਸ਼ ਦੇ ਵਿੱਚ ਮਤਲਬ ਤੁਹਾਨੂੰ ਪਤਾ ਹੀ ਆ ਪੱਤਰਕਾਰਾਂ ਨੂੰ ਪਾਉਣੀਆਂ ਪੈਂਦੀਆਂ ਹੁੰਦੀਆਂ, ਉਹ ਰੋਕਣਗੇ ਤੇ ਅਸੀਂ ਵਿਰੋਧ ਕਰਾਂਗੇ।
ਦੋ ਹੱਥ ਕਰ, ਦੋ ਹੱਥ ਕਰਾਂਗੇ, ਦੋ ਹੱਥ
ਠੀਕ ਹੈ ਸਾਥੀਓ, ਕਿਸੇ ਦਾ ਕੋਈ ਸਵਾਲ ਹੈ ਤਾਂ ਕਰ।
ਸਰ, ਸਵਾਲ ਇਹ ਹੈ ਕਿ ਸਰਕਾਰ ਨੇ ਤਾਂ ਮੀਟਿੰਗ ਨਹੀਂ ਕੀਤੀ, ਪਰ ਤੁਹਾਨੂੰ ਮੀਟਿੰਗ ਕਰਨ 'ਚ ਦਸ ਮਹੀਨੇ ਕਿਉਂ ਲੱਗ ਗਏ? ਸਰਕਾਰ ਨੇ ਤਾਂ ਫਰਵਰੀ ਤੱਕ ਚਲੋ ਮੀਟਿੰਗਾਂ ਕੀਤੀਆਂ, ਉਸ ਤੋਂ ਬਾਅਦ ਸਰਕਾਰ ਵੀ ਬੰਦ ਚੱਲੀ ਆ ਰਹੀ ਹੈ, ਪਰ ਤੁਹਾਨੂੰ ਆਪਸ 'ਚ ਮੀਟਿੰਗ ਕਰਨ 'ਚ ਦਸ ਮਹੀਨੇ ਕਿਉਂ ਲੱਗੇ? ਉਹ 'ਚ ਕੀ ਜਿਹੜੀ ਘਾਟ ਸੀਗੀ?
ਇਹ ਇਹ ਤੁਹਾਨੂੰ ਕਿਹਨੇ ਕਹਿਤਾ ਵੀ ਅਸੀਂ ਦਸ ਮਹੀਨੇ ਬਾਅਦ ਮੀਟਿੰਗ ਕਰੀਏ ਸਾਥੀ?
ਸਰ
ਛੱਬੀ ਨਵੰਬਰ ਨੂੰ ਆਲ ਇੰਡੀਆ ਐਸਕੇਐਮ ਦਾ ਪ੍ਰੋਗਰਾਮ ਛੱਬੀ ਨਵੰਬਰ ਨੂੰ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਆਇਆ। ਸਾਰੇ ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਵੱਡੇ ਇਕੱਠ ਹੋਏ ਨੇ ਛੱਬੀ ਨਵੰਬਰ ਵਾਲੇ ਦਿਨ।
ਉਗਰਾਹਾਂ ਸਾਹਿਬ, ਮੈਂ ਸ਼ੰਭੂ ਮੋਰਚੇ ਦੀਆਂ ਜਥੇਬੰਦੀਆਂ ਦੇ ਨਾਲ ਗੱਲ ਕਰ ਰਿਹਾ।
ਉਦੋਂ ਪਹਿਲਾਂ ਐਸਕੇਐਮ ਲਗਾਤਾਰ ਐਸਕੇਐਮ ਦੇ ਦੋ ਹਜ਼ਾਰ ਇੱਕੀ ਨੂੰ ਜਦੋਂ ਗਿਆਰਾਂ ਦਸੰਬਰ ਨੂੰ ਮੋਰਚਾ ਖਤਮ ਹੋਇਆ, ਉਦੋਂ ਤੋਂ ਲੈ ਕੇ ਡੇਟ ਟੂ ਡੇਟ ਜੇ ਪ੍ਰੋਗਰਾਮ ਗਿਣਨੇ ਨੇ, ਮੈਨੂੰ ਲੱਗਦਾ ਵੀ ਤਿੰਨ ਦਰਜਨ ਪ੍ਰੋਗਰਾਮ ਆ ਗਏ ਐਸਕੇਐਮ ਦੇ।
ਉਗਰਾਹਾਂ ਸਾਹਿਬ, ਉਗਰਾਹਾਂ ਸਾਹਿਬ, ਮੈਂ ਗੱਲ ਕਰ ਰਿਹਾ ਸ਼ੰਭੂ ਮੋਰਚੇ ਦੀਆਂ ਜਥੇਬੰਦੀਆਂ ਨਾਲ, ਤੁਹਾਡੀ ਜਥੇਬੰਦੀਆਂ ਨੂੰ ਮੀਟਿੰਗ ਕਰਨ 'ਚ ਦਸ ਮਹੀਨੇ ਦਾ ਸਮਾਂ ਕਿਉਂ ਲੱਗ
ਉਹ ਚਿੱਠੀਆਂ ਚਿੱਠੀ ਬਾਰੇ ਗੱਲ ਕਰੋ ਜੀ। ਆਪਾਂ ਚਿੱਠੀ ਦੀ ਪਹਿਲ ਕੀਤੀ ਹੈ,
ਏਕਤਾ
ਗਿਆ?
ਉਹ ਚਿੱਠੀ ਬਾਰੇ ਦੱਸੋ।
ਸਰਕਾਰ ਨੂੰ ਤਾਂ ਲੱਗਿਆ ਹੀ ਲੱਗਿਆ।
ਸਾਥੀਓ, ਮੈਂ ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਦਾ।
ਏਕਤਾ ਗੱਲਬਾਤ
ਬਾਰ-ਬਾਰ ਇਹ ਆਉਂਦੀ ਹੈ ਗੱਲ ਵੀ ਤੁਸੀਂ ਉੱਥੇ ਕਿਉਂ ਨਹੀਂ ਗਏ। ਇੱਕ ਤਾਂ ਉਹਨਾਂ ਨੇ ਜਾਣ ਤੋਂ ਪਹਿਲਾਂ ਜਿਹੜਾ ਤਰੀਕਾ ਅਪਣਾਇਆ ਹੈ ਸਾਡੇ ਨਾਲ ਗੱਲ ਕਰਨ ਦਾ, ਸਾਡੇ ਕੋਲੇ ਵੀ ਗੱਲ ਕਰਨ ਉਹ ਆਏ ਕਿ ਆਪਾਂ ਨੂੰ ਦਿੱਲੀ ਜਾਣਾ ਚਾਹੀਦਾ। ਹੁਣ ਉਹਨਾਂ ਦਾ ਜਦੋਂ ਉਹ ਆਉਂਦੇ ਨੇ, ਉਦੋਂ ਉਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਵੀ ਫਲਾਣੀ ਤਰੀਕ ਨੂੰ ਅਸੀਂ ਦਿੱਲੀ ਮਾਰਚ ਕਰਨਾ। ਤੁਸੀਂ ਮੀਡੀਆ ਨਾਲ ਜੁੜੇ ਹੋਏ ਹੋ, ਇਹ ਤਰੀਕਾਕਾਰ ਨਹੀਂ ਹੁੰਦਾ ਜਥੇਬੰਦੀਆਂ ਨਾਲ ਸਾਂਝੇ ਪ੍ਰੋਗਰਾਮ ਕਰਨ ਦਾ ਕਿ ਮੈਂ ਤੈਅ ਕਰਕੇ ਚੌਵੀਆਂ ਛੱਤੀਆਂ ਨੂੰ ਕਹਾਂ ਤੁਸੀਂ ਮੇਰੇ ਨਾਲ ਆ ਜਾਓ। ਇਹ ਕੋਈ ਤਰੀਕਾ ਨਹੀਂ। ਇਹ ਪਹਿਲਾ ਤਰੀਕਾ ਅਪਣਾਇਆ ਅਸੀਂ, ਪਹਿਲਾਂ ਅੰਦੋਲਨ ਲੜ ਕੇ ਹਟਿਆ। ਜਦੋਂ ਕਾਨੂੰਨ ਕਾਲੇ ਕਾਨੂੰਨਾਂ ਤੇ ਅਸੀਂ ਅੰਦੋਲਨ ਲੜਿਆ ਸੀ, ਪਹਿਲਾਂ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਸਾਂਝੀ ਮੀਟਿੰਗ ਕੀਤੀ ਵੀ ਪਹਿਲਾਂ ਇਹਨੂੰ ਸਮਝਦੇ ਕੀ ਹੋ ਭਾਈ। ਫਿਰ ਸਾਰਿਆਂ ਨੇ ਕਿਹਾ ਵੀ ਗਲਤ ਨੇ, ਇਹਦਾ ਵਿਰੋਧ ਕਰਨਾ ਚਾਹੀਦਾ। ਜਦੋਂ ਸਾਡਾ ਵਿਰੋਧ ਹੋਣ ਦਾ ਹੋ ਗਿਆ ਵੀ ਕਰਨਾ ਚਾਹੀਦਾ, ਫਿਰ ਆਪਾਂ ਇਹਨੂੰ ਐ ਕਿਹਾ ਵੀ ਇਹਦੇ 'ਚ ਵੱਖ-ਵੱਖ ਵਿਚਾਰਾਂ ਦੇ ਬੰਦਿਆਂ ਮਿਨੀਮਮ ਪ੍ਰੋਗਰਾਮ ਤੇ ਆਪਣੀ ਏਕਤਾ ਹੈ ਤੇ ਇਹਨੂੰ ਆਪਾਂ ਜਿਹੜੀਆਂ ਜਥੇਬੰਦੀਆਂ ਪੰਜਾਬ ਦੀਆਂ ਰਹਿੰਦੀਆਂ ਨੇ ਉਹਨਾਂ ਨਾਲ ਗੱਲ ਕਰੋ ਤੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਨਾਲ ਗੱਲ ਕਰੋ। ਫਿਰ ਇਹ ਸੰਯੁਕਤ ਮੋਰਚਾ ਆਲ ਇੰਡੀਆ ਦੇ ਵਿੱਚ ਦਿੱਲੀ ਦੇ ਵਿੱਚ ਮੀਟਿੰਗ ਹੋਈ, ਫਿਰ ਪ੍ਰੋਗਰਾਮ ਪਾਸ ਹੋਇਆ ਤੇ ਉਹ ਇੰਪਲੀਮੈਂਟ ਹੋਇਆ ਤੇ ਉਹਦਾ ਸਮਰਥਨ ਸਾਰੀ ਦੁਨੀਆ ਨੇ ਦਿੱਤਾ ਤੇ ਉਹ ਘੋਲ ਦਾ ਇੱਕ ਰੂਪ ਸੀ ਜਿਹੜਾ ਉਦਾਹਰਨ ਬਣਿਆ ਦੁਨੀਆ 'ਚ। ਇਹ ਥੋੜਾ ਵੀ ਦੋ ਜਥੇਬੰਦੀਆਂ ਨੇ ਕੋਈ ਮਰਜ਼ੀ ਨਾਲ ਪ੍ਰੋਗਰਾਮ ਲੀਕ ਲਿਆ ਤੇ ਉਹ ਪ੍ਰੋਗਰਾਮ ਲੀਕ ਕੇ ਦੂਜੀਆਂ ਜਥੇਬੰਦੀਆਂ ਨੂੰ ਕਹਿਣ ਵੀ ਤੁਸੀਂ ਕਿਉਂ ਨਹੀਂ ਆਉਂਦੇ। ਇਹ
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਦੋ ਜਥੇਬੰਦੀਆਂ ਦਾ ਪ੍ਰੋਗਰਾਮ ਹੈ, ਸ਼ਾਇਦ ਇਹੀ ਗੱਲ ਕੇਂਦਰ ਸਰਕਾਰ ਨੂੰ ਲੱਗ ਰਹੀ ਹੈ ਕਿ ਦੋ ਜਥੇਬੰਦੀਆਂ ਦਾ ਪ੍ਰੋਗਰਾਮ ਹੈ?
ਪਤਾ ਹੀ ਹੈ ਉਹਨਾਂ ਨੂੰ।
ਦੇਖੋ ਸਾਥੀ, ਸਾਨੂੰ ਨਹੀਂ ਪਤਾ, ਦੋ ਫੋਰਮਾਂ ਦਾ ਕਹਿ ਰਿਹਾ ਮੈਂ ਤੁਹਾਨੂੰ।
ਨਹੀਂ ਸਾਥੀ ਜੀ, ਤੁਸੀਂ ਜਥੇਬੰਦੀਆਂ ਸ਼ਬਦ ਵਰਤਿਆ।
ਤੁਸੀਂ ਦੋ ਜਥੇਬੰਦੀਆਂ ਨਹੀਂ ਜੀ, ਉਹ ਦੋ
ਕੈਮਰੇ ਬੰਦ ਨਹੀਂ ਸਰ।
ਤੁਸੀਂ ਚਲੋ ਆ ਗਿਆ ਹੋਣਾ, ਮੈਂ ਕਹਿੰਦਾ ਵੀ ਦੋ ਫੋਰਮਾਂ ਦਾ ਮੀਟਿੰਗ ਹੈ ਉਹ। ਇੱਕ ਕਿਸਾਨ ਮਜ਼ਦੂਰ ਫੋਰਮ ਬਣਿਆ ਹੋਇਆ ਹੈ ਜਿਹੜਾ ਪਹਿਲਾਂ ਨਹੀਂ ਸੀ, ਪਹਿਲਾਂ ਸੰਯੁਕਤ ਮੋਰਚਾ ਇੱਕ ਸੀ। ਸਵਾਲ ਤਾਂ ਫਿਰ ਇਹ ਹੈ ਵੀ ਤਿੰਨ ਕਿਹਨੇ ਬਣਾ ਲਏ, ਤੁਸੀਂ ਇਹ ਵੀ ਸਵਾਲ ਕਰੋਗੇ। ਉਹ ਤਿੰਨ ਜਿਹੜੇ ਮੋਰਚੇ ਜਿਹੜੇ ਬਣੇ ਆ, ਇੱਕ ਛੱਬੀ ਜਨਵਰੀ ਨੂੰ ਸੰਯੁਕਤ ਮੋਰਚੇ ਦੇ ਫੈਸਲੇ ਨੂੰ ਤੋੜ ਕੇ ਜਿਹੜੀਆਂ ਧਿਰਾਂ ਲਾਲ ਕਿਲੇ ਤੇ ਗਈਆਂ ਸੀ, ਉਹ ਤਾਂ ਸਾਡੇ ਸ਼ਾਮਲ ਨਹੀਂ ਸੀ ਬਈ। ਹੁਣ ਇੱਕ ਤਾਂ ਉਹ ਧਿਰਾਂ ਨੇ, ਦੂਜਾ ਸਾਥੀ ਉਹ ਹੈ ਜਿਹੜੀਆਂ ਸਾਡੀਆਂ ਚੋਣਾਂ ਚਲੇ ਗਈਆਂ ਜਥੇਬੰਦੀਆਂ ਸੀ, ਜਦੋਂ ਉਹਨਾਂ ਨੇ ਗਲਤੀ ਮੰਨ ਕੇ ਵਾਪਸ ਮੁੜੀਆਂ ਤਾਂ ਸਾਥੀ ਦਾ ਇਤਰਾਜ਼ ਸੀਗਾ ਵੀ ਜਿਹੜੀਆਂ ਜਥੇਬੰਦੀਆਂ ਪੰਜਾਬ ਦੀਆਂ ਸੰਯੁਕਤ ਮੋਰਚੇ ਦੇ ਦਿੱਲੀ ਵਾਲੇ ਮੋਰਚੇ ਦੇ ਵਿੱਚ ਆਈਆਂ ਨਹੀਂ ਸੀ, ਬਾਹਰ ਸੀ, ਉਹਨਾਂ ਨੂੰ ਨਾਲ ਲਓ, ਤੇ ਜਿਹੜੀਆਂ ਇਹ ਜਥੇਬੰਦੀਆਂ ਆ ਰਹੀਆਂ ਨੇ ਜੇ ਤੁਸੀਂ ਇਹ ਲਓਗੇ ਮੈਂ ਇਹਨਾਂ ਨਾਲ ਤੋੜ ਕੇ ਅੱਡ ਚਲਾ ਜਾਊਂਗਾ। ਤਾਂ ਆਪਣਾ ਏਕਤਾ ਤੋੜੀ ਕਿਹਨੇ ਸਾਥੀ? ਉਹ ਸਾਥੀ ਵੀ ਏਕਤਾ ਤੋੜ ਕੇ ਚਲੇ ਗਏ, ਡੱਲੇਵਾਲ ਸਾਹਿਬ ਵੀ ਏਕਤਾ ਤੋੜ ਕੇ ਗੈਰ ਰਾਜਨੀਤਿਕ ਮੋਰਚਾ ਬਣਾ ਲਿਆ। ਫਿਰ ਸੰਯੁਕਤ ਮੋਰਚਾ ਦੋਸ਼ੀ ਇਹਦਾ ਕਿਵੇਂ ਬਣਿਆ ਜੀ?
ਉਗਰਾਹਾਂ ਸਾਹਿਬ, ਉਗਰਾਹਾਂ
ਤੁਸੀਂ ਉਹ ਚਿੱਠੀ ਵਾਲੇ ਮੈਂਸ਼ਨ ਕਰਨਾ ਜੀ, ਅਸੀਂ ਉਹਨਾਂ ਨੂੰ ਪਹਿਲ ਕਦਮੀ ਕੀਤੀ।
ਮੈਂ ਦੱਸ
ਸਾਹਿਬ, ਤੁਸੀਂ ਕਿਹਾ ਕਿ
ਬੇਸ਼ੱਕ ਦੋ ਫੋਰਮ ਬਣੇ ਆ, ਦੋ ਫੋਰਮਾਂ ਦੋ ਫੋਰਮਾਂ ਨੂੰ ਲੜਨ ਦਾ ਅਧਿਕਾਰ ਹੈ। ਜੇ ਉਹਨਾਂ ਨੇ ਬਣਾਇਆ ਤਾਂ ਉਹ ਲੜਨ ਵੀ ਜਾਣਦੇ ਆ, ਅਸੀਂ ਉਹਨਾਂ ਦੇ ਸਪੋਰਟਰ ਆ।
ਦੇਖੋ,
ਇੱਕ ਵਾਰੀ ਇਹ ਜਿਹੜਾ ਕਹਿ ਦੇਣਾ ਵੀ ਅੱਜ ਮੀਟਿੰਗ ਸੱਦੀ ਆ, ਮੈਨੂੰ ਲੱਗਦਾ ਬਹੁਤ ਮੀਟਿੰਗਾਂ ਹੋਈਆਂ ਨੇ, ਕੌਣ ਭੁੱਲ ਗਿਆ ਇਹਨਾਂ ਨੂੰ? ਜਦੋਂ ਇਹ ਲੜੇ ਨੇ ਸਾਡੀਆਂ ਕੁਝ ਜਥੇਬੰਦੀ, ਖਾਸ ਕਰਕੇ ਸਾਡੀ ਜਥੇਬੰਦੀ ਢਾਈ ਮਹੀਨੇ ਬਾਰਡਰ ਤੇ ਬੈਠ ਰਹੀ ਆ ਉਹਨਾਂ ਦੀ ਸਪੋਰਟ ਦੇ ਵਿੱਚ। ਹੋਰ ਵੀ ਗਏ ਆ, ਕਿਸੇ ਨੇ ਅੱਜ ਤੱਕ ਧੰਨਵਾਦ ਵੀ ਨਹੀਂ ਸੀ ਕੀਤਾ, ਪ੍ਰੈਸ ਨੂੰ ਇਹ ਦਿਸਿਆ ਹੀ ਨਹੀਂ।
ਤੁਹਾਡੇ ਵੱਲੋਂ ਕਿਹਾ ਗਿਆ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਡੱਲੇਵਾਲ ਸਾਹਿਬ
ਹਾਂਜੀ, ਉਹਨਾਂ ਨੇ ਉਹਨਾਂ ਨੇ ਦਿੱਤੇ ਹੋਏ ਪ੍ਰੋਗਰਾਮ।
ਦੇਖੋ ਇੱਕ ਸਾਥੀਓ, ਤੁਹਾਨੂੰ ਕਿਹਾ ਜਾ ਇੱਕ ਇੱਕ ਪ੍ਰੈਸ ਦੇ ਵਿੱਚ ਬੜੀ ਗੱਲ ਪ੍ਰਚਲਿਤ ਹੈ ਕਿ ਅਸੀਂ ਇਹਨਾਂ ਨੂੰ ਚਿੱਠੀਆਂ ਕੱਢੀਆਂ, ਇਹਨਾਂ ਨੂੰ ਏਕਤਾ ਵਾਸਤੇ ਕਿਹਾ। ਮੈਂ ਤੁਹਾਨੂੰ ਦੱਸਦਾ ਵੀ ਚਿੱਠੀਆਂ ਦੇ ਵਿੱਚ ਲਿਖਿਆ ਕੀ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਚਿੱਠੀ ਸਾਨੂੰ ਵਸੂਲ ਹੋ ਗਈ। ਉਹਨਾਂ ਦਾ ਸੱਦਾ ਸੀ ਵੀ ਆਹ ਮੋਰਚਿਆਂ ਦੇ ਵਿੱਚ ਆ ਜਾਓ, ਆਹ ਮੋਰਚਿਆਂ ਦੇ ਵਿੱਚ ਆ ਕੇ ਇੱਥੇ ਹੀ ਏਕਤਾ ਹੋ ਸਕਦੀ ਹੈ।
ਉਗਰਾਹਾਂ ਜੀ, ਇਹ ਤੋਂ ਪਹਿਲਾਂ ਆਪਾਂ ਕਮੇਟੀ ਬਣਾ ਕੇ ਉਹਨਾਂ ਕੋਲੇ ਗਏ ਆ, ਉਹ ਸਾਫ਼ ਕਰੋ ਪਹਿਲਾਂ। ਅਸੀਂ ਤਿੰਨ ਕਮੇਟੀਆਂ ਬਣਾ ਕੇ ਗਏ ਆ, ਆਏ ਆ।
ਪਹਿਲ ਪਹਿਲ ਅਸੀਂ
ਮੈਨੂੰ ਗੱਲ ਤਾਂ ਕਰ ਲੈਣ।
ਉਗਰਾਹਾਂ ਸਾਹਿਬ, ਉਗਰਾਹਾਂ ਸਾਹਿਬ ਇਹ ਸਪਸ਼ਟ ਕਰ ਦਿਓ, ਉਗਰਾਹਾਂ ਸਾਹਿਬ ਇਹ ਸਪਸ਼ਟ ਕਰ ਦਿਓ ਕਿ ਐਸਕੇਐਮ ਜਗਜੀਤ ਸਿੰਘ ਡੱਲੇਵਾਲ ਅੱਜ ਤੇਈਵੇਂ ਦਿਨ ਦੇ ਵਿੱਚ ਮਰਨ ਵਰਤ 'ਚ ਹੈ, ਕੀ ਉਹ ਮਰਨ ਵਰਤ ਨੂੰ ਕੰਟੀਨਿਊ ਰੱਖਣ ਦੇ ਹੱਕ 'ਚ ਹੈ ਜਾਂ ਚਾਹੁੰਦਾ ਹੈ ਵੀ ਮਰਨ ਵਰਤ ਸਮਾਪਤ ਕਰ ਦਿੱਤਾ ਜਾਵੇ?
ਦੇਖੋ, ਅਸੀਂ ਉਹਨਾਂ ਦੇ ਕੀਤੇ ਹੋਏ ਪ੍ਰੋਗਰਾਮ ਤੇ ਕਿਸੇ ਕਿਸਮ ਦੀ ਟਿੱਪਣੀ ਕਰੀਏ ਇਹ ਵਕਤ ਨਹੀਂ ਹੈ। ਇਹ ਉਹਨਾਂ ਨੇ ਫੈਸਲਾ ਕਰਨਾ ਹੈ ਮਰਨ ਵਰਤ ਲਗਾਤਾਰ ਰੱਖਣਾ ਹੈ ਜਾਂ ਵਾਪਸ ਲੈਣਾ ਹੈ। ਸਾਡਾ ਐਸਕੇਐਮ ਦੇ ਵਿੱਚ ਇਹੋ ਜਿਹਾ ਕੋਈ ਪ੍ਰੋਗਰਾਮ ਨਹੀਂ ਹੈ ਵੀ ਇਹ ਉਹਨਾਂ ਨੂੰ ਬੇਨਤੀ ਕਰੇ ਵੀ ਤੁਸੀਂ ਮਰਨ ਵਰਤ ਵਾਪਸ ਲਓ ਜਾਂ ਤੁਸੀਂ ਤੋੜੋ ਜਾਂ ਨਾ ਰੱਖੋ ਜਾਂ ਲਗਾਤਾਰ ਜਾਰੀ ਰੱਖੋ।
ਤੁਸੀਂ ਉਗਰਾਹਾਂ ਸਾਹਿਬ, ਤੁਹਾਡੇ
ਇਹ ਤੇ ਮੈਂ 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 ਉਗਰਾਹਾਂ ਨਹੀਂ, ਮੈਂ ਐਸਕੇਐਮ ਦੀ ਦਾ ਬੁਲਾਰਾ ਬੋਲਣਾ। ਐਸਕੇਐਮ ਦੀ ਇਹ ਪਹੁੰਚ ਹੈ, ਐਸਕੇਐਮ ਨੇ ਨਹੀਂ ਫੈਸਲਾ ਕੋਈ ਕੀਤਾ ਵੀ ਉਹਨਾਂ ਨੂੰ ਮਰਨ ਵਰਤ ਤੋੜਨ ਵਾਸਤੇ ਕਹੋ ਜਾਂ ਜਾਰੀ ਰੱਖਣ ਵਾਸਤੇ।
ਤੁਸੀਂ ਇਹ ਤੁਹਾਡੇ ਸਾਥੀ ਨੇ ਹੁਣੀ ਇਹ ਗੱਲ ਕਹੀ ਹੈ ਕਿ ਉਸ ਕਿਸਾਨ ਦੀ ਸਾਡੇ ਲਈ ਜਾਨ ਬਹੁਤ ਕੀਮਤੀ ਹੈ। ਤੁਸੀਂ ਕੀ ਕਰੋਗੇ, ਕਿਸ ਤਰੀਕੇ ਨਾਲ ਉਪਰਾਲਾ ਕਰੋਗੇ, ਕਿਉਂਕਿ ਜਿਹੜੀਆਂ ਗੱਲਾਂ ਖਬਰਾਂ ਆ ਰਹੀਆਂ ਨੇ ਉਹਦੇ ਵਿੱਚ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੈ।
ਅਸੀਂ ਸਰਕਾਰਾਂ ਤੇ ਦਵਾਈ ਪਾ ਸਕਦੇ ਹਾਂ ਭੈਣ ਜੀ, ਦਵਾ ਪਾ ਰਹੇ ਹਾਂ। ਤੇਈ ਤਰੀਕ ਦਾ ਪ੍ਰੋਗਰਾਮ ਭਾਰਤ ਪੱਧਰ ਦਾ ਦੇ ਰਹੇ ਹਾਂ, ਬੰਦੇ ਦੀ ਜਾਨ ਬਚਾਉਣੀ ਚਾਹੀਦੀ, ਸਰਕਾਰ ਮੰਗਾਂ ਮੰਨੇ, ਹੋਰ ਅਸੀਂ ਕੀ ਕਰ ਸਕਦੇ ਹਾਂ?
ਅਸੀਂ ਤੇ
ਤੀਹ
ਸਰਕਾਰ ਨੂੰ ਤੰਗ ਕਰ ਸਕਦੇ ਹਾਂ।
ਉਗਰਾਹਾਂ ਸਾਹਿਬ, ਤੁਹਾਨੂੰ ਲੱਗ ਰਿਹਾ ਕਿ ਕ੍ਰੈਡਿਟ ਵਾਰ ਦੀ ਚੀਜ਼ ਚੱਲ ਰਹੀ ਹੈ? ਕਿਉਂਕਿ ਇੱਕ ਪਾਸੇ ਪੰਧੇਰ ਸਾਹਿਬ ਕਹਿ ਰਹੇ ਆ ਕਿ ਅਸੀਂ ਤੁਹਾਨੂੰ ਬੁਲਾ ਰਹੇ ਹੈਗੇ ਆ, ਡੱਲੇਵਾਲ ਸਾਹਿਬ ਆਲਰੇਡੀ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਨੇ, ਦੂਸਰੀ ਤਰਫ ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਗਵਰਨਰ ਕੋਲ, ਤੇ ਕ੍ਰੈਡਿਟ ਵਾਰ ਦੀ ਚੀਜ਼ ਨਹੀਂ ਚੱਲ ਰਹੀ? ਤੇ ਇਸ ਦਾ ਫਾਇਦਾ ਕੀ ਸਰਕਾਰਾਂ ਨਹੀਂ ਉਠਾ ਰਹੀਆਂ ਕਿ ਇੱਥੇ ਤੇ ਇਨਫਾਈਟਿੰਗ ਬਹੁਤ ਚੱਲ ਰਹੀ ਹੈਗੀ ਹੈ?
ਮੈਂ ਸਾਥੀਓ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣੀ ਚਾਹੁੰਦਾ ਜਿਹੜੀ ਤੁਸੀਂ ਸੁਣਨ ਨੂੰ ਤਿਆਰ ਨਹੀਂ। ਆਹ ਚਿੱਠੀ ਹੈ ਜਿਹੜੀ ਸਰਵਣ ਪੰਧੇਰ ਨੇ ਸਾਨੂੰ ਜਵਾਬ ਦਿੱਤਾ ਜਦੋਂ ਅਸੀਂ ਉਹਨਾਂ ਨੂੰ ਕਿਹਾ, ਸਾਡੀ ਏਕਤਾ ਕਮੇਟੀ ਬਣੀ ਆ ਬਾਈ ਬਾਈ ਫਰਵਰੀ ਵਾਲੇ ਦਿਨ ਐਸੇ ਜਗ੍ਹਾ ਤੇ ਆਲ ਇੰਡੀਆ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ, ਉਹਦੇ ਵਿੱਚ ਫੈਸਲਾ ਹੋਇਆ ਕਿ ਉਹਨਾਂ ਨਾਲ ਏਕਤਾ ਦੀ ਗੱਲ ਚਲਾਈ ਜਾਵੇ। ਜਿਹੜਾ ਕਹਿ ਰਹੇ ਹੋ ਵੀ ਤੁਸੀਂ ਏਕਤਾ ਨਹੀਂ ਕਰਦੇ, ਤੁਸੀਂ ਉਹਨਾਂ ਨਾਲ ਨਹੀਂ ਜਾਂਦੇ, ਆਹ ਸਾਨੂੰ ਚਿੱਠੀ ਆਈ ਹੈ ਸਰਵਣ ਪੰਧੇਰ ਦੀ, ਆਹ ਸਰਵਣ ਪੰਧੇਰ ਦੇ ਫੋਰਮ ਦੀ ਚਿੱਠੀ ਹੈ ਤੇ ਆਹ ਜਿਹੜੀ ਡੱਲੇਵਾਲ ਸਾਹਿਬ ਦੀ ਚਿੱਠੀ ਹੈ। ਨੌ ਮਾਰਚ ਨੂੰ ਸਾਨੂੰ ਇਹ ਦੋ ਚਿੱਠੀਆਂ ਮਿਲੀਆਂ। ਪੰਧੇਰ ਸਾਹਿਬ ਦੇ ਮੈਂ ਜ਼ਿਆਦਾ ਨਹੀਂ ਪੜ੍ਹਨੀ ਚਾਹੁੰਦਾ, ਤੁਹਾਨੂੰ ਸਾਰੀ ਦੱਸਣ ਦਾ ਟਾਈਮ ਲੱਗਣਾ ਹੈ। ਇਹਦੇ ਵਿੱਚ ਇਹ ਲਿਖਿਆ ਹੈ ਕਿ ਇਹ ਤਜਵੀਜ਼, ਇਹ ਵਿਚਾਰ ਹੋਇਆ ਹੈ ਕਿ ਆਪ ਵੱਲੋਂ ਪੇਸ਼ ਤਜਵੀਜ਼ ਜੋ ਘੋਲਾਂ ਵਿੱਚ ਵਿਚਾਰਤਮਕ ਸਥਾਨ ਰੱਖਦੀਆਂ ਹਨ, ਏਜੰਡੇ ਤੇ ਨੁਕਤੇ ਜੋ ਕਿ ਕਿਸੇ ਭਾਵ ਟਕਰਾਵੇਂ ਅੰਕਿਤ ਹਨ ਨੂੰ ਸਮੇਂ ਦੀ ਨਜ਼ਾਕਤ ਪਛਾਣਦਿਆਂ ਭਵਿੱਖ ਵਿੱਚ ਗਰਭ ਵਿੱਚ ਵਿਚਾਰ ਚਰਚਾ ਤੇ ਛੱਡਿਆ ਛੱਡਿਆ ਜਾ ਮੌਜੂਦਾ ਹਾਲਤ ਨੂੰ ਮੁੱਖ ਛੱਡਿਆ ਜਾ ਸਕਦਾ ਹੈ। ਮੌਜੂਦਾ ਹਾਲਤ ਨੂੰ ਮੁੱਖ ਰੱਖਦਿਆਂ ਚੱਲ ਰਹੇ ਕਿਸਾਨ ਅੰਦੋਲਨ ਨੂੰ ਤਾਕਤ ਦੇਣ ਲਈ ਉਸਾਰੂ ਚਰਚਾ ਦਾ ਸੱਦਾ ਦਿੰਦੇ ਆ ਕਿ ਸਾਡੇ ਵਾਲੇ ਘੋਲ ਚ ਆ ਜਾਓ। ਬਸ ਆਹ ਜਵਾਬ ਹੈ ਉਹਨਾਂ ਦਾ। ਇਦੋਂ ਪਿੱਛੋਂ ਆਹ ਜਵਾਬ ਹੈ, ਡੱਲੇਵਾਲ ਸਾਹਿਬ ਦੀ ਚਿੱਠੀ ਹੈ। ਇਹ ਸੁਣੋ, ਹੋਰ ਵੀ ਇਦੋਂ ਵੀ ਖਤਰਨਾਕ ਹੈ। ਇਹਨਾਂ ਨੇ ਜਵਾਬ ਕੀ ਚ ਲਿਖਿਆ ਹੈ ਕਿ ਚੱਲ ਰਹੇ ਅੰਦੋਲਨ ਦੌਰਾਨ ਅਜਿਹੀਆਂ ਚਿੱਠੀਆਂ ਅਤੇ ਬਿਆਨਬਾਜ਼ੀਆਂ ਲੜ ਰਹੀਆਂ ਧਿਰਾਂ ਦਾ ਧਿਆਨ ਅਸਲ ਮੁੱਦੇ ਤੋਂ ਭਟਕਾ ਭਟਕਾ ਕੇ ਦਰੁਸਤ ਦੁਸ਼ਮਣ ਦੇ ਪੱਖ 'ਚ ਭੁਗਤਦੀਆਂ ਹਨ, ਜੋ ਕਿ ਕਿਸੇ ਵੀ ਤਰੀਕ ਤਰ੍ਹਾਂ ਨਾਲ ਇਹ ਉਚਿਤ ਨਹੀਂ ਮੰਨਿਆ ਜਾ ਸਕਦਾ। ਇਸ ਤੋਂ ਬਾਵਜੂਦ ਅਗਰ ਆਪ Skm ਗੈਰ ਰਾਜਨੀਤਿਕ ਦੇ ਸਿਧਾਂਤਾਂ ਤੇ ਪਹਿਰਾ ਦੇਣ ਲਈ ਆਪਣਾ ਹੱਥ ਅੱਗੇ ਵਧਾਉਂਦੇ ਹੋ ਤਾਂ ਏਕਤਾ ਲਈ ਵਿਚਾਰਿਆ ਜਾ ਸਕਦਾ ਹੈ। ਆਹ ਸਾਥੀਆਂ ਦਾ ਜਵਾਬ ਹੈ ਜਿਹੜਾ ਤੁਹਾਡੇ ਕੋਲੇ ਨਹੀਂ ਆਇਆ।
ਆਪਣੀ ਚਿੱਠੀ ਦਾ ਵੀ ਦੱਸ ਦਿਓ ਤੁਸੀਂ, ਅਸੀਂ ਆਪਾਂ ਕਿੰਨੀ ਤਰੀਕ ਨੂੰ ਉਹਨਾਂ ਨੂੰ ਕਿਹਾ ਵੀ ਆਓ ਕੋਈ।
ਆਹ ਚਿੱਠੀ ਦੇ ਕੇ ਆਇਆ ਅਸੀਂ ਫਰਵਰੀ ਦੇ ਲਾਸਟ 'ਚ ਉਹਨਾਂ ਨੂੰ। ਇਹਦੇ 'ਚ ਤਿੰਨ ਨੁਕਤੇ ਅਸੀਂ।